ਅੰਗੀਠੀ ਬਾਲ ਕੇ ਅੱਗ ਸੇਕ ਰਹੇ ਪਰਿਵਾਰ ਨਾਲ ਵਾਪਰਿਆ ਵੱਡਾ ਭਾਣਾ, ਪਰਿਵਾਰ ਦੇ ਚਾਰ ਮੈਂਬਰਾਂ ਦੀ ਹੋਈ ਮੌਤ, ਮ੍ਰਿਤਕਾਂ 'ਚ ਦੋ ਬੱਚੇ ਵੀ ਸ਼ਾਮਿਲ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਟਿਆਲਾ ਦੇ ਸਨੌਰੀ ਅੱਡਾ ਸਥਿਤ ਮਾਰਕਰ ਕਲੋਨੀ ਦੇ ਇੱਕ ਘਰ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਥੇ ਬਿਹਾਰ ਤੋਂ ਪ੍ਰਵਾਸੀ ਪਰਿਵਾਰ ਪੰਜਾਬ ਦੇ ਵਿੱਚ ਵਧੀਆ ਕਮਾਈ ਅਤੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਆਇਆ ਸੀ। ਦੱਸ ਦਈਏ ਕਿ ਬਿਹਾਰ ਦੇ ਰਹਿਣ ਵਾਲੇ ਨਵਾਬ ਕੁਮਾਰ ਅਤੇ ਉਹਨਾਂ ਦੀ ਪਤਨੀ ਤੇ ਉਹਨਾਂ ਦੇ ਧੀ ਅਤੇ ਪੁੱਤਰ ਘਰ ਵਿੱਚ ਠੰਡ ਤੋਂ ਬਚਣ ਦੇ ਲਈ ਅੰਗੀਠੀ ਬਾਲ ਕੇ ਅੱਗ ਸੇਕ ਰਹੇ ਸੀ ਕਿ ਅਚਾਨਕ ਉਹਨਾਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਅੰਗੀਠੀ ਦਾ ਧੂੰਆਂ ਚੜ੍ਹਨ ਕਾਰਨ ਬੱਚਿਆਂ ਸਮੇਤ ਮਾਤਾ-ਪਿਤਾ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕਾਂ ਦੀ ਪਹਿਚਾਣ ਨਵਾਬ ਕੁਮਾਰ, ਉਹਨਾਂ ਦੀ ਪਤਨੀ ਅਤੇ ਬੇਟੀ ਰੁਕਾਇਆ, ਜਿਸ ਦੀ ਕਿ ਉਮਰ ਕਰੀਬ ਚਾਰ ਸਾਲ ਦੱਸੀ ਜਾ ਰਹੀ ਹੈ, ਤੇ ਨਾਲ ਹੀ ਉਹਨਾਂ ਦਾ ਬੇਟਾ ਜਿਸ ਦਾ ਨਾਮ ਅਰਮਾਨ ਕੁਮਾਰ ਹੈ ਅਤੇ ਉਸ ਦੀ ਉਮਰ ਕਰੀਬ ਦੋ ਮਹੀਨੇ ਹੈ। ਫਿਲਹਾਲ ਮੌਕੇ ਤੇ ਪਹੁੰਚੀ ਕੋਤਵਾਲੀ ਥਾਣਾ ਦੀ ਪੁਲਿਸ ਨੇ ਮ੍ਰਿਤਕ ਪਰਿਵਾਰ ਦੀ ਡੈੱਡ ਬਾਡੀ ਨੂੰ ਪਟਿਆਲਾ ਦੇ ਮੋਰਚਰੀ ਘਰ ਵਿਖੇ ਰਖਵਾ ਦਿੱਤਾ ਹੈ। ਸੋ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਰੋਜ਼ਾਨਾ ਹੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਪਰ ਫਿਰ ਵੀ ਕੁਝ ਲੋਕ ਅਜਿਹਾ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ। ਸੋ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਆ ਮ੍ਰਿਤਕਾਂ ਦੇ ਗੁਆਂਢੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ ਉਹਨਾਂ ਤੋਂ ਹੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਅਮਨ ਬੰਸਲ।
ਕੀ ਹੋਇਆ ਕਿ ਕਿਹੜੀ ਜਗ੍ਹਾ ਜੀ ਇਹ?
ਇਹ ਮਾਰਕੀਟ ਕਲੋਨੀ ਹੈ ਜੀ।
ਅੱਛਾ ਜੀ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ, ਮੈਂ ਜਗਦੀਸ਼ ਕਲੋਨੀ ਰਹਿਣ ਵਾਲਾ ਵਾਸੀ ਹਾਂ, ਆਮ ਆਦਮੀ ਪਾਰਟੀ ਤੋਂ ਬਲੋਕ ਪ੍ਰੈਜ਼ੀਡੈਂਟ ਹਾਂ।
ਹੂੰ।
ਅਤੇ ਮੈਨੂੰ ਹੁਣੀ ਕਿਸੇ ਦਾ ਫੋਨ ਆਇਆ ਕਿ ਉਰੇ ਐਵੇਂ ਕੁਛ ਚਾਂਸਿਸ ਹੋ ਗਏ ਕਿ ਦੋ ਮੀਆਂ ਬੀਵੀ ਔਰ ਦੋ ਬੱਚੇ, ਉਹ ਮੂਰਛੀ ਹਾਲਤ 'ਚ ਸੀਗੇ ਉਹ ਆਲਮੋਸਟ, ਅਤੇ ਉਹਨਾਂ ਨੂੰ ਅਨਕੋਂਸ਼ੀਅਸ ਸੀ ਬਿਲਕੁਲ ਹੀ। ਅਤੇ ਮੈਂ ਆਇਆ, ਦੇਖਿਆ ਮੌਕਾ, ਅਤੇ ਵਿਚਾਰੇ ਵਾਕਈ ਨਾ ਤਾਂ ਮੀਆਂ ਬੀਵੀ ਨੂੰ ਕੋਈ ਹੋਸ਼ ਸੀ ਨਾ ਬੱਚਿਆਂ ਨੂੰ, ਅਤੇ ਉਹਨਾਂ ਨੂੰ ਐਂਬੂਲੈਂਸ 'ਚ ਲਾ ਕੇ ਭੇਜਿਆ।
ਕਿੰਨੇ ਜਣੇ ਸੀ ਘਰ 'ਚ?
ਚਾਰ ਹੀ ਬੱਚੇ ਸੀ, ਚਾਰ ਹੀ ਸੀਗੇ, ਦੋ ਮੀਆਂ ਬੀਵੀ, ਦੋ ਬੱਚੇ।
ਤੁਹਾਨੂੰ ਤੁਹਾਨੂੰ ਕਾਰਨ ਕੀ ਲੱਗਿਆ ਵੈਸੇ?
ਕਾਰਨ ਜਾਂ ਤਾਂ ਜਿਹੜਾ ਉਰੇ ਲੋਕਾਂ ਨੇ ਦੱਸਿਆ ਬਈ ਅੰਦਰ ਕੋਲਿਆਂ ਦੀ ਅੱਗ ਜਲ ਰਹੀ ਸੀ, ਜਾਂ ਤਾਂ ਉਹਦੇ ਕਾਰਨ ਕਮਰੇ 'ਚ ਆਕਸੀਜਨ ਖਤਮ ਹੋਣ ਕਾਰਨ ਮਿਸ ਹੈਪਨਿੰਗ ਹੋਈ, ਜਾਂ ਬਾਕੀ ਹੋਰ ਕੀ ਚਾਂਸਿਸ ਆ ਫੂਡ ਪੁਆਇਜ਼ਨਿੰਗ ਜਾਂ ਹੋਰ ਕੁਛ, ਉਸ ਚੀਜ਼ ਦਾ ਆਪਾਂ ਕਹਿ ਨਹੀਂ ਸਕਦੇ।
ਕੀ ਨਾਮ ਕੀ ਇਹਨਾਂ ਦੇ ਜੀ?
ਮਹਿਤਾਬ, ਰਕਿਆ ਅਤੇ ਦੋ ਬੱਚੇ, ਇੱਕ ਬੱਚਾ ਨੂੰ ਰਕਿਆ, ਬਾਪ ਦਾ ਨਾਮ ਮਹਿਤਾਬ ਨਵਾਬ, ਜਿਹੜਾ ਉਰੇ ਮੁਹੱਲੇ ਵਾਲਿਆਂ ਨੇ ਦੱਸਿਆ ਮੈਨੂੰ।
ਬੱਚਿਆਂ ਦਾ ਦੋ ਬੱਚੇ, ਚਾਰ ਸਾਲ ਦੀ ਕੁੜੀ ਹੈ।
ਕਿੰਨੇ ਕੁ ਸਾਲ ਦੇ ਸੀਗੇ ਜਵਾਕ?
ਬੱਚੇ ਛੋਟੇ ਛੋਟੇ ਸੀ, ਢਾਈ ਢਾਈ ਤਿੰਨ ਤਿੰਨ ਸਾਲਾਂ ਦੇ ਬੱਚੇ ਸੀ, ਛੋਟੇ ਛੋਟੇ ਬੱਚੇ ਸੀ ਬਿਲਕੁਲ।
ਕੁੜੀ ਚਾਰ ਸਾਲ ਕੁੜੀ ਚਾਰ।
Chardikla Time TV ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਖਾਸ ਰਿਪੋਰਟ।